ਇਸ ਵੇਲੇ ਦੀ ਖਬਰ ਤੁਹਾਨੂੰ ਲਾਂਡਰਾਂ ਤੋਂ ਚੁੰਨੀ ਰੋਡ ਦੇ ਵਿਚਕਾਰ ਪੈਣ ਵਾਲੇ ਪਿੰਡ ਝੰਜੇੜੀ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਪ੍ਰਸ਼ਾਸਨ ਤੇ ਨਾਲ ਪੁਲਿਸ ਦੀਆਂ ਟੀਮਾਂ JCB ਮਸ਼ੀਨਾਂ ਲੈ ਕੇ ਪਿੰਡ ਝੰਜੇੜੀ ਦੇ ਵਿੱਚ ਜ਼ਮੀਨ ਦੇ ਉੱਤੇ ਕਬਜ਼ਾ ਲੈਣ ਪਹੁੰਚੀਆਂ ਸੀ। ਦੱਸਿਆ ਜਾ ਰਿਹਾ ਕਿ ਇਸ ਮੌਕੇ ਪਿੰਡਾਂ ਦੇ ਲੋਕ ਇਕੱਠੇ ਹੋ ਗਏ ਤੇ ਕਬਜ਼ਾ ਲੈਣ ਆਈਆਂ ਟੀਮਾਂ ਦਾ ਪ੍ਰਸ਼ਾਸਨ ਦਾ ਵਿਰੋਧ ਕੀਤਾ ਗਿਆ, ਕਾਫੀ ਹੰਗਾਮਾ ਹੋਇਆ। ਤਾਂ ਪਿੰਡ ਵਾਸੀਆਂ ਵੱਲੋਂ ਆਪਣੇ ਵਕੀਲ ਵੀ ਇਸ ਮੌਕੇ ਬੁਲਾ ਲਏ, ਜਿਸ ਤੋਂ ਬਾਅਦ ਜਾ ਕੇ ਜਦੋਂ ਪ੍ਰਸ਼ਾਸਨ ਤੇ ਪੁਲਿਸ ਦੇ ਅਧਿਕਾਰੀਆਂ ਨੂੰ ਸਵਾਲ ਕੀਤੇ ਕਿ ਕਿਸ ਦੇ ਹੁਕਮਾਂ ਦੇ ਨਾਲ ਉਹ ਕਬਜ਼ਾ ਲੈਣ ਪਹੁੰਚੇ ਨੇ, ਤਾਂ ਉਸ ਮੌਕੇ ਕਾਫੀ ਤਲਖੀ ਹੋਈ ਹੈ। ਇਹ ਤਸਵੀਰਾਂ ਤੁਹਾਨੂੰ ਹਲਕਾ ਖਰੜ ਦੇ ਵਿੱਚ ਪੈਣ ਵਾਲੇ ਪਿੰਡ ਝੰਜੇੜੀ ਦੀ ਦਿਖਾ ਰਹੇ ਹਾਂ, ਜਿੱਥੇ ਕਿ DSP ਕਰਨ ਸੰਧੂ ਤੇ ਹੋਰ SHO ਦੇ ਨਾਲ ਕਈ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀ ਤੇ ਨਾਲ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਸੀ। ਤਾਂ ਪ੍ਰਸ਼ਾਸਨ ਵੱਲੋਂ ਆਪਣੇ ਡਾਕੂਮੈਂਟ ਦਿਖਾਏ ਗਏ, ਪਰ ਦੂਜੇ ਪਾਸੇ ਵਕੀਲਾਂ ਵੱਲੋਂ ਜਦੋਂ ਮਾਨਯੋਗ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਪ੍ਰਸ਼ਾਸਨ ਦੀਆਂ ਟੀਮਾਂ, ਪੁਲਿਸ ਦੀਆਂ ਟੀਮਾਂ ਵਾਪਸ ਮੁੜੀਆਂ ਨੇ। ਤਾਂ ਲੋਕਾਂ ਵੱਲੋਂ ਕਾਫੀ ਨਾਅਰੇਬਾਜ਼ੀ ਕੀਤੀ ਹੈ, ਕਾਫੀ ਤਲਖੀ ਵੀ ਹੋਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਝੰਜੇੜੀ ਪਿੰਡ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਕਈ ਸਾਲਾਂ ਤੋਂ ਹੁਣ ਸਿਲਸਿਲਾ ਚੱਲ ਰਿਹਾ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ, ਪ੍ਰਸ਼ਾਸਨ ਲਗਾਤਾਰ ਜ਼ਮੀਨਾਂ ਦੇ ਉੱਤੇ ਕਬਜ਼ੇ ਲੈ ਰਿਹਾ ਹੈ, ਤਾਂ ਉਸ ਤੋਂ ਬਾਅਦ ਕਈ ਪਿੰਡਾਂ ਦੇ ਵਿੱਚ ਇਸ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਝੰਜੇੜੀ ਪਿੰਡ, ਮੱਛਲੀ ਤੇ ਨਾਲ ਮਜਾਤੜੀ ਪਿੰਡ ਦੇ ਦੱਸੇ ਰਹੇ ਕਿ ਜ਼ਮੀਨਾਂ ਦੇ ਨੰਬਰ ਆਏ ਹੋਏ ਨੇ, ਜਿਸ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਅੱਜ ਪਹਿਲੇ ਦਿਨ ਪਿੰਡ ਝੰਜੇੜੀ ਦੇ ਵਿੱਚ ਪ੍ਰਸ਼ਾਸਨ JCB ਮਸ਼ੀਨਾਂ ਲੈ ਕੇ ਪਹੁੰਚਿਆ ਸੀ, ਪਰ ਲੋਕਾਂ ਨੇ ਸਖਤ ਵਿਰੋਧ ਦਿਖਾਇਆ, ਜਿਸ ਤੋਂ ਬਾਅਦ ਕਾਫੀ ਬਹਿਸਬਾਜ਼ੀ ਵੀ ਹੋਈ ਹੈ। ਤਾਂ ਪਿੰਡ ਵਾਸੀਆਂ ਵੱਲੋਂ ਆਪਣੇ ਕਾਨੂੰਨੀ ਤਰੀਕੇ ਦੇ ਨਾਲ ਵਕੀਲ ਬੁਲਾਏ ਹੋਏ ਸੀ। ਵਕੀਲਾਂ ਨੇ ਜਦੋਂ ਡਾਕੂਮੈਂਟ ਮੰਗੇ, ਸਵਾਲ ਪੁੱਛੇ ਕਿ ਕਿਸ ਦੇ ਹੁਕਮਾਂ ਦੇ ਮੁਤਾਬਕ ਤੁਸੀਂ ਕਾਰਵਾਈ ਕਰਨ ਪਹੁੰਚੇ ਹੋ, ਤਾਂ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੀ ਆਪਸ ਦੇ ਵਿੱਚ ਪੁਲਿਸ ਦੇ ਨਾਲ, ਪ੍ਰਸ਼ਾਸਨ ਦੇ ਨਾਲ ਵਕੀਲਾਂ ਦੀ ਤਲਖੀ ਹੋਈ ਹੈ, ਤਾਂ ਪ੍ਰਸ਼ਾਸਨ ਨੂੰ ਵਾਪਸ ਮੁੜਨਾ ਪਿਆ ਹੈ। ਤੇ ਅੱਜ ਦੱਸਿਆ ਜਾ ਰਿਹਾ ਕਿ ਪਿੰਡ ਵਾਸੀਆਂ ਵੱਲੋਂ ਤਿੰਨ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਟਰੈਕਟਰ, ਟਰੈਲੀ, ਗੱਡੀਆਂ ਰਾਹੀਂ ਮੋਹਾਲੀ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਪਹੁੰਚਣ ਵਾਸਤੇ ਮੀਟਿੰਗਾਂ ਕਰ ਰਹੇ ਨੇ। ਅੱਜ 11-12 ਵਜੇ ਤਿੰਨੇ ਪਿੰਡਾਂ ਦੇ ਲੋਕ ਪਹੁੰਚ ਸਕਦੇ ਨੇ, ਪ੍ਰਦਰਸ਼ਨ ਕਰ ਸਕਦੇ ਨੇ। ਲੋਕਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਕੋਈ ਹੁਕਮ ਹੀ ਨਹੀਂ, ਫਿਰ ਉਸ ਦੇ ਬਾਵਜੂਦ ਕਿਉਂ ਸਾਡੇ ਪਿੰਡਾਂ ਦੇ ਵਿੱਚ ਆਣ ਕੇ ਇਸ ਤਰੀਕੇ ਦੇ ਨਾਲ ਮਾਹੌਲ ਬਣਾਇਆ ਹੈ, ਜਾਂ ਫਿਰ ਜ਼ਮੀਨ ਦੇ ਉੱਤੇ ਕਬਜ਼ਾ ਲੈਣ ਵਾਸਤੇ JCB ਮਸ਼ੀਨਾਂ ਲੈ ਕੇ ਪੁਲਿਸ ਪ੍ਰਸ਼ਾਸਨ ਪਹੁੰਚਿਆ। ਤਾਂ ਤੁਸੀਂ ਵੀ ਸੁਣੋ ਇਹ ਪੂਰੀ ਖਬਰ।
Legal notice to the concerned department and we will file the writ petition, sir. ਕਿ ਕੱਲ ਨੂੰ ਤੁਸੀਂ ਆਏ ਹੋ ਸਰ, ਤੁਹਾਨੂੰ ਕਿਸੇ ਨੇ ਕੁਛ ਤਾਂ ਇਨਫੋਰਮੇਸ਼ਨ ਦਿੱਤੀ ਹੋਣੀ ਕਿ ਤੁਸੀਂ ਜਾਓ।
ਤੁਸੀਂ ਕੁਝ ਦੇਖਣ ਆਏ ਹੋ ਨਾ ਸਰ ਉਰੇ, ਤੁਸੀਂ ਦੱਸੋ
ਅਸੀਂ ਜੀ, ਅਸੀਂ ਪੁਲਿਸ ਹੈਲਪ ਪ੍ਰੋਵਾਈਡ ਕਰਨ ਆਏ ਹਾਂ।
Right sir.
ਲੌਫੁਲੀ ਆਏ ਆ।
ਸਰ, ਕਿਹਨੂੰ? ਸਰ, ਸਾਨੂੰ ਤਾਂ
ਤੁਹਾਨੂੰ ਅਸੀਂ ਮਿਲਾ ਦਿੰਦੇ, ਅਸੀਂ ਤੁਹਾਨੂੰ ਮਿਲਾ ਦਿੰਦੇ ਆ ਜੀ। ਜੇ ਤੁਸੀਂ ਸਾਨੂੰ ਗੱਲ ਕਰਨ ਦਾ ਮੌਕਾ ਦਿਓਗੇ ਤਾਂ ਹੀ ਹੈ ਨਾ।
ਮਤਲਬ ਕਹਿਣ ਦਾ ਮਤਲਬ ਹੈ ਕਿ ਹਲੇ ਡਿਸਕਲੋਜ਼ ਨਹੀਂ ਕਰ ਸਕਦੇ ਕਿ ਵੀ ਇਹਨਾਂ ਨੂੰ ਕਿਹਨੇ।
ਇੱਥੇ ਕਰਾਂਗੇ ਜੀ। Don't put words into my mouth.
ਦੱਸ ਦਿਓ ਸਰ, ਨਹੀਂ,
ਜੋ ਮੈਂ ਗੱਲ ਕਹਿ ਰਿਹਾ ਤੁਹਾਨੂੰ, ਅਸੀਂ ਸਾਰਾ ਕੁਝ ਦਿਖਾਵਾਂਗੇ। ਬੀਡੀਪੀਓ ਸਾਹਿਬ ਇੱਥੇ ਮੌਕੇ ਤੇ ਆ ਜਾਂਦੇ ਨੇ, ਡਿਊਟੀ ਮੈਜਿਸਟ੍ਰੇਟ ਆ ਜਾਂਦੇ ਨੇ।
ਸਰ, ਮੇਰੀ ਇੱਕ ਰਿਕੁਐਸਟ ਹੈ।
ਬਟ ਇਦਾਂ ਨਾ ਕਰੋ।
ਨਹੀਂ, ਮੇਰੀ ਇੱਕ Sir, ਮੇਰੀ ਇੱਕ
Please kindly. ਇੱਥੋਂ ਆਬਸਟ੍ਰਕਟ ਨਾ ਕਰੋ। ਆਜੋ, ਆਪਾਂ ਉੱਥੇ ਚੱਲਦੇ
ਨਹੀਂ, ਚੱਲਦੇ ਹਾਂ ਆਪਾਂ। ਮੇਰੀ ਇੱਕ ਰਿਕੁਐਸਟ ਹੈ, ਬੀਡੀਪੀਓ ਸਾਹਿਬ ਨੂੰ ਬੁਲਾ ਲਓ, ਆਪਾਂ ਇਕੱਠੇ ਹਾਂ, ਬੁਲਾਓ।
ਆ ਰਹੇ ਨੇ, ਆਜੋ ਚੱਲਦੇ ਹਾਂ, ਆਜੋ ਚੱਲਦੇ ਹਾਂ।
ਇਮੀਡੀਏਟਲੀ ਇਹ ਨਹੀਂ ਕਹਿੰਦਾ ਕਿ ਪਹਿਲੀ ਡੇਟ ਪਰ ਚੱਕੋ ਜੀ, ਸਟੇ ਕਰ ਦਿਓ ਤੇ ਖਾਲੀ ਕਰ ਦਿਓ, ਕਬਜ਼ਾ ਲੈ ਲਓ। ਉਹ ਨੋਟਿਸ ਤਾਂ ਕਰੂੰਗਾ। 105 ਬੰਦੇ ਇਹ ਕਹਿ ਰਹੇ, 105 ਬੰਦੇ ਪਟੀਸ਼ਨ ਤੇ 105 ਬੰਦੇ ਜੇ ਸਾਰੇ ਮਰ ਗਏ, ਇੱਕ ਬੰਦੇ ਨੂੰ ਵੀ ਨੋਟਿਸ ਨਹੀਂ ਆਇਆ।
ਉਹ ਤਾਂ ਦੇਖੋ ਯਾਰ ਲੀਗਲੀ
ਕਿੱਥੇ ਆ ਉਹ? ਮੈਨੂੰ ਇਹ ਦੱਸ ਦੇਣ ਵੀ ਜਿਹੜੀ ਇਹ ਆਰਡਰ ਲੈ ਕੇ ਆਏ, ਤੁਸੀਂ ਵੀ ਕੋਰਟ ਜਾਂਦੇ, ਮੈਂ ਵੀ ਜਾਂਦਾ, ਕੋਈ ਅੱਜ ਤੱਕ ਇਹੋ ਜਿਹਾ ਕੇਸ ਦੇਖਿਆ ਕਿ ਉਹਦੇ ਉੱਪਰ ਕੇਸ ਨੰਬਰ ਨਾ ਹੋਵੇ? ਦੱਸ ਦਿਓ, ਦਿਖਾਓ।
ਬਿਲਕੁਲ ਹੈਗਾ ਜੀ। ਜਿਹੜਾ ਅੰਡਰ ਸੈਕਸ਼ਨ 7 ਦਾ ਨੰਬਰ ਹੈਗਾ।
ਅੰਡਰ ਸੈਕਸ਼ਨ 7 ਦਾ ਕਬਜ਼ਾ ਕਿਸ ਸੈਕਸ਼ਨ 7 ਚ ਲਿਆ ਇਹ ਦਿਖਾਓ।
ਸਰ, ਅੰਡਰ ਸੈਕਸ਼ਨ ਇਹ ਤਾਂ ਉਸ ਤੋਂ ਵੀ ਪਹਿਲਾਂ ਹੋ ਸਕਦਾ ਤੁਹਾਡਾ ਕਿਹੜੇ ਗਏ ਆ, ਉਹ ਪੂਰੀ ਫਾਈਲ ਹੈ ਨਾ।
ਜਿਹੜਾ ਆਹ ਆਰਡਰ ਹੋਇਆ
ਦੇਖੋ, ਮੈਂ ਉਸ ਤੋਂ ਪਿੱਛੇ ਵਾਲੀ ਫਾਈਲਾਂ ਨਹੀਂ ਇੱਥੇ ਲੈ ਕੇ ਆਇਆ। ਤੁਹਾਨੂੰ ਕੋਈ ਵੀ ਅਗਰ ਲੈਣਾ, ਤੁਸੀਂ ਉੱਥੇ ਰਿਕਾਰਡ ਰੂਮ ਦੇ ਵਿੱਚ ਫੀਸ ਅਪਲਾਈ ਕਰੋ ਤਾਂ ਲਓ ਜੋ ਮਰਜ਼ੀ। ਅਸੀਂ ਥੋੜੀ ਕਰ ਰਹੇ ਹਾਂ।
ਭਾਜੀ, ਇੱਕ ਗੱਲ, ਅੱਛਾ,
ਤੁਸੀਂ ਕਬਜ਼ਾ ਲੈਣਾ ਹੈ ਬਿਨਾਂ ਕਬਜ਼ਾ ਤੋਂ?
ਮੈਂ ਕਬਜ਼ਾ ਵਾਰੰਟ ਤੇ ਕਬਜ਼ਾ ਲੈਣ ਆਇਆ ਜੀ।
ਕਬਜ਼ਾ ਵਾਰੰਟ ਕਿਹੜੇ ਕੇਸ ਦੇ ਅੰਡਰ ਹੋਇਆ ਇਹ ਦੱਸੋ।
ਆਹ ਦੱਸਿਆ ਤਾਂ ਹੈ ਕਿੰਨਾ ਅੰਡਰ ਸੈਕਸ਼ਨ
ਸੈਕਸ਼ਨ 7 ਕਿੱਥੇ ਹੈ?
1985 ਦਾ ਆਰਡਰ
ਆਹ ਦੇਖੋ ਲਿਖਿਆ ਹੋਇਆ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ, ਪਤਾ ਕੀ ਗੱਲ ਆ, ਕਬਜ਼ਾ ਵਾਰੰਟ, ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਵੀ
1985 ਦਾ ਆਰਡਰ ਤੇ 2011 25 ਦੇ ਆਰਡਰ ਦੇ ਕੇਸ, ਕਿਸ ਆਰਡਰ ਦੇ ਕੇਸ?
ਭਾਜੀ, ਇਹ।